ਸਹੀ ਗੱਲ ਆ ਤਰਸੇਮ, ਡੈਡੀ ਤੇ ਜਾ ਰਹੇ ਤੁਸੀਂ ਮਾਰ
ਲਾਵਟ ਕਰੋ, ਕਣਕ ਵੀ ਲੱਗੇ ਕਰਨ।
ਰਾਮ ਕਹਿੰਦਾ 50,000 ਦਿੰਨਾ ਹੈ ਜੀ। ਆ ਦੇਖੋ ਜੀ। ਕਹਿੰਦਾ ਤੁਸੀਂ ਵੀ ਰੌਲਾ ਨਾ ਪਾਓ।
ਅੱਛਾ, ਚੈੱਕ, ਉੱਪਰ ਚੜ੍ਹ ਕੇ ਉਹ ਬਾਕੀ ਬੋਰੀਆਂ ਦੀ ਚੈੱਕ ਕਰੋ।
ਸਾਈਡ ਵਾਲੀ ਦੇਖ ਫਿਰ, ਸਾਈਡ ਵਾਲੀ।
ਆਹ ਤੀ ਉਰੇ।
ਹੈਂ? ਹਾਂ, ਹੈਗੀ ਆ। ਪੱਥਰ ਆ ਬਈ ਇਹ ਤਾਂ। ਤੁਹਾਡੀ ਤਾਂ, ਇਹ ਤਾਂ ਪੱਕਾ ਕੇਸ ਆ।
ਵੱਡਾ ਕੇਸ।
ਲਓ ਜੀ।
ਧਰ ਵਿੱਚੇ ਧਰ, ਉਹ ਵੀ ਲਿਆਓ ਕੱਢ ਕੇ।
ਉਹ ਵੀ ਖੋਲੋ ਜੀ, ਉਹ ਬੋਰੀ ਖੋਲੋ ਮੈਨੀ ਟ੍ਰੇਡਿੰਗ ਕੰਪਨੀ ਦੀ।
ਕੋਈ ਨਹੀਂ।
ਮੈਨੀ ਟ੍ਰੇਡਿੰਗ ਕੰਪਨੀ ਘੱਗਾ।
50,000 ਦੇ ਦਿੱਤੀ ਪਰ ਬੰਦਾ ਸੀ ਲੈ ਨਹੀਂ ਕਰਨਾ।
ਕੱਢੋ ਯਾਰ, ਚੜ੍ਹੋ ਉੱਪਰ।
ਕੱਢ ਦਿੰਦੇ, ਕੋਈ ਨਹੀਂ।
ਉਹਨੂੰ ਇੱਥੇ ਹੀ ਬੁਲਾਓ ਜੀ, ਆਪਾਂ ਫੇਰ।
ਮੈਨੀ ਟ੍ਰੇਡਿੰਗ ਕੰਪਨੀ ਦੀ ਕਿੰਨੀ ਗੱਡੀਆਂ ਨੇ ਅੱਜ ਦੀਆਂ?
ਫੇਰ ਇਹ ਗੱਟਾ ਕੱਢਾਂਗੇ ਜੀ, ਉਹਨੂੰ ਬਾਬੂ ਨੂੰ ਬੁਲਾ ਲਿਓ ਪਹਿਲਾਂ।
ਬੁਲਾਣੇ, ਬੁਲਾਣੇ, ਬੁਲਾਣੇ।
ਉਹ ਗੱਟਾ ਫੇਰ ਇਹ ਕੱਢਾਂਗੇ।
ਬੁਲਾ ਲੈਣੇ, ਬੁਲਾ ਠੀਕ ਹੈ, ਠੀਕ ਹੈ, ਠੀਕ ਹੈ, ਬੁਲਾ ਲੈਣੇ।
ਆਹੋ, ਫੇਰ ਖੋਲਾਂਗੇ ਉਹਨੂੰ, ਕੋਈ ਨਹੀਂ।
ਓਕੇ।
ਪ੍ਰਗਟ ਸਿੰਘ 12 ਨੰਬਰ ਸਾਡੀ ਢੋਲੀ ਏ। ਹਾਂ, ਸਾਡੇ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗਾ ਅਨਾਜ ਮੰਡੀ ਦੇ ਵਿੱਚ, ਜੋ ਮੈਨੀ ਟ੍ਰੇਡਿੰਗ ਦੇ ਉੱਤੇ ਜੋ ਵਿਸ਼ਾ ਬਣਿਆ ਹੈ ਕਿ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਪੱਥਰ ਨਿਕਲੇ ਨੇ ਤੇ ਇਹ ਪੱਥਰ ਕਿਹਨੇ ਪਾਏ ਨੇ, ਕਿਵੇਂ ਨਿਕਲੇ ਨੇ, ਇਹ ਜਾਣਕਾਰੀ ਦਾ ਵਿਸ਼ਾ ਬਣ ਚੁੱਕਿਆ ਹੈ। ਤੇ ਆਪਾਂ ਪਤਾ ਕਰਾਂਗੇ ਵੀ ਇਹ ਮੈਨੀ ਜੀ ਨਾਲ ਵੀ ਗੱਲਬਾਤ ਕਰਾਂਗੇ, ਆਪਣੇ ਪੱਖ ਦੇ ਵਿੱਚ ਕੀ ਗੱਲਬਾਤ ਰੱਖਦੇ ਨੇ। ਦੇਖਦੇ ਹਾਂ ਅੱਗੇ, ਸਾਡੇ ਨਾਲ ਜੁੜੇ ਰਹੋ Janta di awaz. ਤੇ ਦੇਖਦੇ ਹਾਂ ਸਰ ਕੀ ਬਿਆਨ ਦੇਣਾ ਚਾਹਣਗੇ, ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜੋ ਆਪਣੇ ਮੈਨੀ ਇਲੈਕਟ੍ਰੋਨਿਕਸ ਦੇ ਵਿੱਚ ਜੋ ਨਿਕਲੀ ਹੈ, ਬੋਰੀਆਂ ਦੇ ਵਿੱਚ ਪੱਥਰ ਨਿਕਲੇ ਨੇ, ਤੇ ਉਹਦਾ ਕੀ ਕਾਰਨ ਰਹੇ ਨੇ ਜੀ, ਕੀ ਮਾਮਲਾ ਤੁਸੀਂ?
ਇਹ ਜੀ ਸਾਡੀ ਲਾਇਸੈਂਸੀ ਫਰਮ ਹੈ ਜੀ, ਮੈਨੀ ਟ੍ਰੇਡਿੰਗ ਕੰਪਨੀ ਘੱਗਾ। ਇਹ ਆੜ੍ਹਤ ਦਾ ਕੰਮ ਕਰਦੇ ਨੇ ਜੀ। ਕੱਲ੍ਹ ਇੰਸਪੈਕਟਰ ਵੱਲੋਂ ਸਾਨੂੰ ਲਿਖਤੀ ਤੌਰ 'ਤੇ ਦੱਸਿਆ ਗਿਆ ਕਿ ਗੱਡੀ ਭਰਾਈ ਕਰਦੇ ਸਮੇਂ ਉਹਦੀਆਂ ਬੋਰੀਆਂ 'ਚੋਂ ਪੱਥਰ ਨਿਕਲੇ ਨੇ ਅਤੇ ਇੰਸਪੈਕਟਰ ਨੇ ਲਿਖ ਕੇ ਦਿੱਤਾ ਵੀ ਇਹ ਪੱਥਰ ਨਿਕਲੇ ਨੇ, ਇਹਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਸੋ ਇਹਨੂੰ ਮੈਂ ਮੈਨੀ ਟ੍ਰੇਡਿੰਗ ਕੰਪਨੀ ਘੱਗਾ ਨੂੰ ਕੱਲ੍ਹ ਆਪਣੇ ਵੱਲੋਂ ਨੋਟਿਸ, ਕਾਰਨ ਦੱਸੋ ਨੋਟਿਸ ਜਾਰੀ ਕੀਤਾ ਜੀ, ਜਿਸ ਦਾ ਉਹਨੂੰ 24 ਘੰਟਿਆਂ 'ਚ ਜਵਾਬ ਦੇਣ ਲਈ ਲਿਖਿਆ ਗਿਆ ਸੀਗਾ। ਉਸ ਦਾ ਅੱਜ ਜਵਾਬ ਆ ਗਿਆ। ਸੋ ਜਵਾਬ ਤਸੱਲੀ ਬਖਸ਼ ਨਾ ਹੋਣ ਦੀ ਵਜ੍ਹਾ ਕਰਕੇ ਮਾਣਯੋਗ SDM ਸਾਹਿਬ ਨੇ ਉਹਦਾ ਲਾਇਸੈਂਸ 15 ਦਿਨ ਲਈ ਸਸਪੈਂਡ ਕਰ ਦਿੱਤਾ ਜੀ।
ਤੇ ਸਰ, ਅੱਗੇ ਫਿਰ ਕੋਈ ਕਾਰਵਾਈ ਹੁਣ ਵੀ ਚੱਲ ਰਹੀ ਹੈ ਉਹਨਾਂ ਦੇ ਪ੍ਰਤੀ?
ਹਾਂਜੀ, ਅੱਗੇ ਉਹਨਾਂ ਦੀ ਕਾਰਵਾਈ ਖਰੀਦ ਏਜੰਸੀਆਂ ਜਿਨ੍ਹਾਂ ਨੇ ਮਾਲ ਖਰੀਦਿਆ, ਉਹ ਆਪਣੇ ਪੱਧਰ 'ਤੇ ਕਾਰਵਾਈ ਕਰ ਰਹੇ ਨੇ। ਜੋ ਸਾਡੇ ਮਾਰਕੀਟ ਕਮੇਟੀ ਦੇ ਪੱਧਰ 'ਤੇ ਕਾਰਵਾਈ ਸੀ, ਉਹ ਅਸੀਂ ਕਰ ਚੁੱਕੇ ਹਾਂ ਜੀ। ਜੀ, ਇਹ ਸਰ ਗਿਣਤੀ ਉਹਨਾਂ ਕੋਲ ਹੀ ਆ, ਪਨਸਪ ਦੇ ਇੰਸਪੈਕਟਰਾਂ ਕੋਲ। ਜੀ, ਜੀ, thank you, thank you.
Thank you sir.